Punjab ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਬਗੈਰ ਕਿਸੇ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ, ਇੱਕ ਸੁਨਹਿਰੀ ਅਹੁਦਾ ਦਿੱਤਾ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਗੱਫੇ ਦੇ ਰਹੀ ਹੈ। ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਚੁਰੰਜਾ ਹਜ਼ਾਰ ਨੌਂ ਸੌ ਤੇਤੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
I'm very grateful. ਮੈਂ ਸੀ ਐਮ ਸਰ ਦਾ ਬਹੁਤ ਬਹੁਤ thank you ਕਰਦੀ ਹਾਂ, ਉਹਨਾਂ ਨੇ ਵੈਕੈਂਸੀਜ਼ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ ਉਹ ਵੀ ਤਾਂ ਆਪਣੇ ਵਰਗੇ ਹੀ ਆ, ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਸਾਈਬਰ ਸੈੱਲ ਥਾਣੇ ਵਿੱਚ ਪਹੁੰਚਿਆ ਹਾਂ। ਸਾਡੇ ਨਾਲ ਐਸਐਚਓ Kamaljit Singh ਗਿੱਲ ਆ, ਸਾਈਬਰ ਸੈੱਲ ਦੇ ਇੰਚਾਰਜ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ ਸਤਿ ਸ਼੍ਰੀ ਅਕਾਲ, DainikSavera ਤੇ ਸਵਾਗਤ ਹੈ। ਸਰ ਕੀ ਕਹਿਣਾ ਚਾਹੁੰਦੇ ਹੋ ਸਾਈਬਰ ਸੈੱਲ ਬਾਰੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ?
ਇਹਦੇ ਬਾਰੇ ਤਾਂ ਲੋਕਾਂ ਨੂੰ ਇਹੀ ਅ, ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਤੁਹਾਡੀ ਖੂਨ ਪਸੀਨੇ ਦੀ ਕਮਾਈ ਹੈ, ਉਹਨੂੰ ਕਿਵੇਂ ਤੁਸੀਂ ਸਾਂਭ ਕੇ ਰੱਖਣਾ ਹੈ। ਫਰੋਡ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਹੇ ਨੇ। ਇਸ ਸੰਬੰਧੀ ਅਸੀਂ ਸਕੂਲਾਂ ਕਾਲਜਾਂ 'ਚ ਜਾ ਕੇ ਵੀ ਲੋਕ ਬੱਚਿਆਂ ਨੂੰ ਵੀ, ਬਾਕੀ ਪਬਲਿਕ ਨੂੰ ਅਵੇਅਰ ਕਰਦੇ ਰਹਿੰਦੇ ਹਾਂ। ਇਸ ਸੰਬੰਧੀ ਅਸੀਂ ਇਸ ਸਾਲ ਦੇ ਗਿਆਰਾਂ ਮੁਕੱਦਮੇ ਦਰਜ ਕਰ ਰੱਖੇ ਕੀਤੇ ਹੈਗੇ ਨੇ। ਇਹਦੇ ਵਿੱਚੋਂ ਉੱਨੀ ਅ, ਮੁਲਜ਼ਮ ਅਰੈਸਟ ਕੀਤੇ ਅਸੀਂ ਤੇ ਇੱਕ ਕਰੋੜ ਸਤਾਹਠ ਲੱਖ ਦੀ ਅਸੀਂ ਰਕਮ ਆ ਜਿਹੜੀ ਪੈਸੇ ਉਹ ਹੋਲਡ 'ਤੇ ਲਵਾ ਰੱਖੇ ਹੈ।
ਸਾਈਬਰ ਸੈੱਲ ਵੱਲੋਂ ਲੋਕ ਫੇਰ ਵੀ ਜਾਗਰੂਕ ਹੁੰਦੇ, ਫੇਰ ਵੀ ਠੱਗੀ ਦਾ ਸ਼ਿਕਾਰ ਹੁੰਦੇ, ਇਹਨੂੰ ਕਿਵੇਂ ਦੇਖਦੇ ਹੋ?
ਇਹ ਲੋਕਾਂ ਨੂੰ ਅਵੇਅਰ ਤਾਂ ਹੋਣਾ ਹੀ ਪੈਣਾ। ਇਹ ਤਾਂ ਹੁਣ ਜੇ ਮਤਲਬ ਕੋਈ ਬ- ਘਰੇ ਬੱਚਾ ਪੜ੍ਹਿਆ ਲਿਖਿਆ ਸਿਆਣਾ ਹੈ, ਉਹ ਆਪਣੇ ਮਾਂ ਬਾਪ ਨੂੰ ਦੱਸੇ, ਆਪਣੇ ਆਂਢ ਗੁਆਂਢ ਨੂੰ ਦੱਸੇ। ਲੋਕਾਂ ਦਾ ਵੀ ਫਰਜ਼ ਬਣਦਾ ਨਾ ਵੀ ਬਿਲਕੁਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਅਵੇਅਰ ਕਰਨ।
ਸਾਡੇ ਨਾਲ ਸੀਨੀਅਰ ਕੋਂਸਟੇਬਲ ਜਗਤਾਰ ਸਿੰਘ ਆ, ਜੋ ਸਾਈਬਰ ਸੈੱਲ ਬਾਰੇ ਪੂਰੀ ਜਾਣਕਾਰੀ ਦੇਣਗੇ। ਸਰ ਕੀ ਕਹਿਣਾ ਚਾਹੁੰਦੇ ਹੋ ਸਾਈਬਰ ਸੈੱਲ ਬਾਰੇ? ਠੱਗਾਂ ਵੱਲੋਂ ਨਵੀਆਂ ਤਕਨੀਕਾਂ ਬਣਾ ਕੇ ਕਿਵੇਂ ਹੁਣ ਪੁਲਿਸ ਦੀ ਫੋਟੋ ਲੈ ਕੇ WhatsApp calling ਹੋ ਰਹੀ ਆ, ਲੋਕਾਂ ਨੂੰ ਠੱਗਣ ਦਾ ਸ਼ਿਕਾਰ ਨਵੇਂ ਤੋਂ ਨਵਾਂ ਤਰੀਕਾ ਭਾਲਦੇ ਆ, ਕੀ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹੋ ਇਹਦੇ ਬਾਰੇ?
ਸਤਿ ਸ਼੍ਰੀ ਅਕਾਲ। ਅ, ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, D G P Punjab Shri Gaurav Yadav ji, S S P Barnala Shri Mohammad Sarfaraz Alam ji, ਸਾਡੇ ਡੀ ਐਸ ਪੀ ਸਾਈਬਰ ਦੇ ਸਰਦਾਰ ਜਤਿੰਦਰਪਾਲ ਸਿੰਘ ਜੀ ਅਤੇ ਸਾਡੇ S H O cyber crime ਦੇ ਸ਼ ਸ੍ਰੀ ਇੰਸਪੈਕਟਰ ਆਪਣੇ Kamaljit Singh ਜੀ, ਜਿਨ੍ਹਾਂ ਦੀਆਂ ਗਾਈਡਲਾਈਨ ਮੁਤਾਬਕ ਅਸੀਂ ਸਮੇਂ-ਸਮੇਂ ਸਿਰ ਜਿਹੜੇ ਸੈਮੀਨਾਰ ਆ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੇ ਲਗਾਉਂਦੇ ਰਹਿੰਦੇ ਹਾਂ ਪਬਲਿਕ ਪਲੇਸ ਦੇ ਵਿੱਚ, ਲੋਕਾਂ ਨੂੰ ਅਵੇਅਰ ਕਰਨ ਦੇ ਲਈ, ਤਾਂ ਜੋ ਉਹ ਜਿਹੜੀ ਇਹ ਸਾਈਬਰ ਫਰੋਡ ਹੋ ਰਹੇ ਨੇਗੇ ਉਹਨਾਂ ਤੋਂ ਬਚ ਸਕਣ ਉਹ।
ਸਰ, ਨਵੇਂ ਤਰੀਕੇ ਲੱਭੇ ਜਾ ਰਹੇ, ਜਿਵੇਂ ਹੁਣ ਪੁਲਿਸ ਦੀ ਫੋਟੋ WhatsApp ਕਰਕੇ ਕਾਲ ਕਰ ਰਿਹਾ, ਤੁਹਾਡੇ ਤੇ ਪਰਚਾ ਦਰਜ ਹੋ ਗਿਆ, ਇਹ ਕੀ ਮੈਟਰ ਆ ਪੂਰਾ? ਲੋਕਾਂ ਨੂੰ ਜਾਗਰੂਕ ਕਰੋ ਉਹਦੇ ਬਾਰੇ।
ਹਾਂਜੀ, ਇੱਦਾਂ ਜਿਹੜੇ ਹੁਣ ਤਰੀਕੇ ਜਿਹੜੇ ਅਪਣਾ ਰਹੇ ਨੇਗੇ ਉਹ ਜਿਹੜੇ ਪਬਲਿਕ ਤੋਂ ਵਿੱਚੋਂ ਸਰਚ ਕਰਕੇ ਫੋਟੋਆਂ ਨੂੰ ਐਡਿਟ ਕਰਕੇ ਪੁਲਿਸ ਦੀ ਵਰਦੀ ਦੇ ਵਿੱਚ ਉਹਨੂੰ WhatsApp 'ਤੇ ਲਗਾ ਕੇ ਪ੍ਰੋਫਾਈਲ ਪਿਕ 'ਤੇ ਉਹਨਾਂ ਨੂੰ ਵੀਡੀਓ ਕਾਲ ਦੇ ਜ਼ਰੀਏ ਜਾਂ ਇੱਕ ਟੀਮ ਬਣਾ ਕੇ ਉਹਨਾਂ ਨੂੰ ਕਾਲਿੰਗ ਕੀਤੀ ਜਾਂਦੀ ਹੈਗੀ। ਉਹਨਾਂ ਨੂੰ ਕਿਹਾ ਜਾਂਦਾ ਵੀ ਤੁਹਾਡਾ ਜਿਹੜਾ ਅਕਾਊਂਟ ਹੈ ਜਾਂ ਤੁਹਾਡੀ ਜਿਹੜੀ ਐਕਟੀਵਿਟੀ ਆ ਉਹ ਇੱਦਾਂ ਸ ਕ੍ਰਾਈਮ ਦੇ ਵਿੱਚ ਜਿਹੜੀ ਇਨਵੋਲਵ ਆ, ਅਸੀਂ ਤੁਹਾਡੇ 'ਤੇ ਐਫ ਆਈ ਆਰ ਰਜਿਸਟਰਡ ਕਰ ਰਹੇ ਹਾਂਗੇ ਅਤੇ ਅਸੀਂ ਤੁਹਾਨੂੰ ਡਿਜੀਟਲ ਅਰੈਸਟ ਦੇ ਵਿੱਚ ਰੱਖ ਰਹੇ ਹਾਂਗੇ। ਜਿੰਨਾ ਚਿਰ ਸਾਡੀ ਟੀਮ ਤੁਹਾਨੂੰ ਆ ਕੇ ਇੱਥੇ ਅਰੈਸਟ ਨਹੀਂ ਕਰ ਪਾਉਂਦੀ, ਉਨਾ ਟਾਈਮ ਤੁਸੀਂ ਸਾਡੀ ਨਿਗਰਾਨੀ ਦੇ ਵਿੱਚ ਰਹੋਗੇ। ਅਤੇ ਉਹਨਾਂ ਨੂੰ ਡਰਾਇਆ ਜਾਂਦਾ ਗਾ ਅਤੇ ਉਹਨਾਂ ਨੂੰ ਡਰਾ ਕੇ ਉਹਨਾਂ ਤੋਂ ਜਿਹੜੇ ਪੈਸੇ ਨੇ ਉਹਨੂੰ ਮਸਲੇ ਨੂੰ ਨਿਪਟਾਉਣ ਦੇ ਲਈ ਉਹਨਾਂ ਤੋਂ ਜਿਹੜੇ ਪੈਸੇ ਨਾ ਟਰਾਂਸਫਰ ਕਰਵਾਏ ਜਾਂਦੇ ਨੇਗੇ। ਉਹ ਇੰਨਾ ਛੇਤੀ ਹੁੰਦਾ ਗਾ, ਜਿਹੜੇ ਲੋਕ ਅਵੇਅਰ ਨਹੀਂ ਹੁੰਦੇ ਉਹ ਇਸ ਚੀਜ਼ ਦਾ ਸ਼ਿਕਾਰ ਹੁੰਦੇ ਨੇਗੇ। ਜੇ ਉਹਨਾਂ ਨੂੰ ਪਤਾ ਹੋਵੇ ਵੀ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਹੈ ਨਹੀਂ, ਇੱਦਾਂ ਪੁਲਿਸ ਸਾਨੂੰ ਔਨਲਾਈਨ ਡਿਜੀਟਲ ਅਰੈਸਟ ਦੇ ਵਿੱਚ ਨਹੀਂ ਰੱਖ ਸਕਦੀ, ਤਾਂ ਉਹ ਜਿਹੜੇ ਲੋਕ ਨੇ ਇਸ ਚੀਜ਼ ਦਾ ਸ਼ਿਕਾਰ ਹੁੰਦੇ ਨੇ।
ਨਵੇਂ ਨਵੇਂ ਤਰੀਕੇ ਲੱਭੇ ਜਾ, ਸਮੇਂ ਸਮੇਂ ਸਿਰ ਸੈਮੀਨਾਰ ਵੀ ਲਗਾਏ ਜਾਂਦਾ, ਫਿਰ ਵੀ ਲੋਕ ਜਾਗਰੂਕ, ਇਹਨੂੰ ਕਿਵੇਂ ਦੇਖਦੇ ਹੋ?
ਇਸ ਨੂੰ ਇਸ ਚੀਜ਼ ਨੂੰ ਅਸੀਂ ਇਹ ਦੇਖਦੇ ਹਾਂ ਵੀ ਜਿਹੜੇ ਅਸੀਂ ਸੈਮੀਨਾਰ ਸਕੂਲਾਂ ਕਾਲਜਾਂ ਦੇ ਵਿੱਚ ਲਗਾਉਂਦੇ ਆਂਗੇ ਜਾਂ ਪਬਲਿਕ ਪਲੇਸ ਦੇ ਵਿੱਚ ਲਗਾਉਂਦੇ ਹਾਂ, ਉਹ ਜਿਹੜੀ ਜਾਣਕਾਰੀ ਆ ਉਹ ਲੋਕ ਨੇ ਜਿਹੜੇ ਜਾਂ ਸਟੂਡੈਂਟ ਨੇਗੇ ਉਹ ਆਪਣੇ ਤੱਕ ਸੀਮਿਤ ਰੱਖ ਲੈਂਦੇ ਨੇਗੇ। ਉਹ ਆਪਣੇ ਪਰਿਵਾਰ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਜਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਨਹੀਂ ਕਰਦੇ ਹੈਗੇ। ਜਿੰਨਾ ਉਹ ਇਹ ਜਾਣਕਾਰੀ ਨੂੰ ਸਾਂਝਾ ਕਰਨਗੇ, ਉਨਾ ਹੀ ਲੋਕ ਅਵੇਅਰ ਹੋਣਗੇ, ਇਸ ਚੀਜ਼ ਤੋਂ ਬਚ ਸਕਣਗੇ।
ਤੇ ਠੱਗੀ ਦਾ ਲੋਕ ਸ਼ਿਕਾਰ ਨਾ ਹੋਣ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਵੇਂ ਬਚ ਸਕਦੇ ਲੋਕ ਇਹ ਤੋਂ?
ਹਾਂਜੀ, ਲੋਕ ਇੱਕ ਇਹ ਆ ਵੀ ਅੱਜ ਕੱਲ੍ਹ ਜਿਹੜਾ ਸਿਸਟਮ ਚੱਲ ਰਿਹਾ ਹੈਗਾ, ਲੋਕ ਔਨਲਾਈਨ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਐਕਟਿਵ ਨੇਗੇ। ਉਹ ਜਿੰਨੀ ਵੀ ਆਪਦੀ ਜਾਣਕਾਰੀ ਹੈਗੀ ਉਹ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕਰਦੇ ਨੇਗੇ, ਆਪਣੀਆਂ ਪਰਸਨਲ ਫੋਟੋਆਂ, ਪ੍ਰਾਈਵੇਸੀ ਦੀਆਂ, ਆਪਣੀ ਜਿੰਨੇ ਵੀ ਫੈਮਿਲੀ ਦੀਆਂ ਨੇ, ਕਿਤੇ ਟ੍ਰਿਪ 'ਤੇ ਜਾ ਰਹੇ ਨੇ ਜਾਂ ਕਿਤੇ ਵੀ, ਉਹ ਸੋਸ਼ਲ ਮੀਡੀਆ 'ਤੇ ਅਪਲੋਡ ਕਰਦੇ ਨੇਗੇ। ਜਿਹੜੇ ਇਹ ਫਰੋਡ ਕਰਦੇ ਨੇ, ਕ੍ਰਿਮੀਨਲ ਨੇ ਜਾਂ ਸਾਈਬਰ ਫਰੋਡ ਕਰਦੇ ਨੇਗੇ, ਉਹ ਆਪਣੀਆਂ ਫੋਟੋਆਂ ਨੇ ਜਿਹੜੇ ਆਪਣੀ ਜਾਣਕਾਰੀ ਜਿੰਨੀ ਵੀ ਸੋਸ਼ਲ ਮੀਡੀਆ ਤੋਂ ਉਹ ਕਾਪੀ ਕਰਦੇ ਨੇ। ਫਿਰ ਉਸ ਤੋਂ ਬਾਅਦ ਫੇਕ ਪ੍ਰੋਫਾਈਲ ਬਣਾਉਂਦੇ ਨੇ ਜਾਂ ਆਪਣੀ ਉਹੀ ਜਾਣਕਾਰੀ ਵਰਤ ਕੇ ਆਪਾਂ ਨੂੰ ਕਾਲ ਕਰਦੇ ਨੇ ਅਤੇ ਆਪਣੇ ਤੋਂ ਜਿਹੜੀ ਪੈਸੇ ਦੀ ਆ ਉਹ ਡਿਮਾਂਡ ਕਰਦੇ ਨੇ।
ਇਸੇ ਦੀ ਇੱਕ ਜਿਵੇਂ ਪਾਰਟ ਹੈਗਾ, ਆਪਣੇ ਪੰਜਾਬ ਦੇ ਵਿੱਚ ਲਾ ਲਓ, ਬਹੁਤ ਜ਼ਿਆਦਾ ਜਿਹੜੇ ਆਪਣੇ ਲੋਕ ਨੇ, ਉਹਨਾਂ ਦੇ ਰਿਸ਼ਤੇਦਾਰ ਨੇ, ਕਿਸੇ ਦਾ ਬੇਟਾ ਹੈਗਾ, ਕਿਸੇ ਦੀ ਬੇਟੀ ਆ, ਉਹ ਫੋਰਨ ਕੰਟਰੀ ਦੇ ਵਿੱਚ ਹੈਗੇ ਨੇ। ਉੱਧਰ ਟਾਈਮ ਜ਼ੋਨ ਦਾ ਫਰਕ ਆ ਆਪਣੇ ਨਾਲੋਂ। ਆਪਣੇ ਜੇ ਦਿਨ ਆ ਤਾਂ ਉੱਧਰ ਰਾਤ ਹੈਗੀ ਆ, ਉੱਧਰ ਰਾਤ ਆ। ਮੰਨ ਲਓ ਆਪਣੇ ਟਾਈਮ ਜ਼ੋਨ ਜ਼ੋਨ ਦਾ ਫਰਕ ਹੋਣ ਕਰਕੇ ਉਹ ਇਸ ਚੀਜ਼ ਦਾ ਫਾਇਦਾ ਉਠਾਉਂਦੇ ਨੇਗੇ। ਉਹ ਕਾਲ ਕਰਦੇ ਨੇਗੇ ਵੀ ਤੁਹਾਡਾ ਜਿਹੜਾ ਆਹ ਰਿਸ਼ਤੇਦਾਰ ਆ ਤੁਹਾਡਾ, ਜਾਂ ਬੇਟਾ ਜਾਂ ਬੇਟੀ ਆ, ਉਹਦੇ ਤੋਂ ਐਕਸੀਡੈਂਟ ਹੋ ਗਿਆ, ਜਾਂ ਉਹਨਾਂ ਨੂੰ ਡਰਾ ਕੇ ਉਹ ਕਹਿੰਦੇ ਨੇ ਵੀ ਇਸ ਤਰ੍ਹਾਂ ਉਹ ਐਕਸੀਡੈਂਟ ਦੇ ਵਿੱਚ ਜਿਹੜੀ ਅਗਲੀ ਪਾਰਟੀ ਆ, ਉਹਨਾਂ ਦੇ ਇੱਕ ਬੰਦੇ ਦੀ ਡੈਥ ਹੋ ਚੁੱਕੀ ਹੈਗੀ, ਅਸੀਂ ਤੁਹਾਡੇ ਇਹ ਰਿਸ਼ਤੇਦਾਰ 'ਤੇ ਜਾਂ ਬੇਟੇ 'ਤੇ ਐਫ ਆਈ ਆਰ ਦਰਜ ਕਰਕੇ ਇਹਨੂੰ ਡਿਪੋਰਟ ਕਰ ਰਹੇ ਹਾਂਗੇ। ਜੇ ਤੁਸੀਂ ਇਹਨੂੰ ਬਚਾਉਣਾ ਚਾਹੁੰਦੇ ਹੋ ਤਾਂ ਉਹਦੀ ਸੈਟਲਮੈਂਟ ਦੇ ਲਈ ਅਗਲੀ ਪਾਰਟੀ ਨਾਲ ਤੁਸੀਂ ਸਮਝੌਤਾ ਕਰਕੇ ਜਾਂ ਉਹਨਾਂ ਦੀ ਜਿੰਨੀ ਪੇਮੈਂਟ ਆ ਤੁਸੀਂ ਉਹ ਸਬਮਿਟ ਕਰਵਾ ਕੇ ਤੁਸੀਂ ਇਹਨੂੰ ਬਚਾ ਸਕਦੇ ਹੋ। ਉਹ ਡਰ ਜਾਂਦੇ ਨੇਗੇ ਵੀ ਬੱਚਾ ਸਾਡਾ ਡਿਪੋਰਟ ਨਾ ਹੋ ਜੇ। ਉਹਦੇ ਕਾਰਨ ਉਹ ਜਿਹੜੀ ਉਹਨਾਂ ਦੇ ਜਿਹੜੇ ਅਕਾਊਂਟ ਦਿੰਦੇ ਨੇਗੇ, ਉਹ ਮਿਊਲ ਅਕਾਊਂਟ, ਜਿਹੜੇ ਕਿਸੇ ਆਮ ਲੋਕਾਂ ਦੇ ਜਿਹੜੇ ਅਵੇਅਰ ਨਹੀਂ ਹੈਗੇ, ਕਿਸੇ ਗਰੀਬ ਦੇ ਹੈ ਨਾ, ਜਾਂ ਕਿਸੇ ਦੇ ਵੀ, ਜਾਂ ਲਾਲਚ ਦੇ ਵਿੱਚ ਆ ਕੇ ਆਪਣੇ ਅਕਾਊਂਟ ਦੇ ਦਿੰਦੇ ਨੇਗੇ। ਉਹ ਅਕਾਊਂਟ ਦੇ ਵਿੱਚ ਪੈਸੇ ਉਹ ਟਰਾਂਸਫਰ ਕਰਾਉਂਦੇ ਨੇ ਅਤੇ ਇਸੇ ਤਰ੍ਹਾਂ ਉਹਨਾਂ ਨਾਲ ਠੱਗੀ ਜਿਹੜੀ ਉਹ ਮਾਰੀ ਜਾਂਦੀ ਆ। ਉਹਦਾ ਕਾਰਨ ਹੁੰਦਾ ਗਾ ਉਹ ਆਪਣੀ ਜਿੰਨੀ ਵੀ ਆਪਾਂ information, ਜੇ ਕਿਸੇ ਆਪਾਂ ਰਿ ਦੋਸਤ ਮਿੱਤਰ ਨੂੰ ਏਅਰਪੋਰਟ 'ਤੇ ਛੱਡਣ ਜਾਂਦੇ ਹੈਗੇ, ਘਰੋਂ ਜਾਂਦੇ ਹਾਂ, ਆਪਾਂ ਸਾਰੀਆਂ ਆਪਣੀਆਂ ਫੋਟੋਆਂ ਨੇ ਜਿਹੜੀਆਂ, ਆਪਦੀ ਜਿੰਨੀ ਵੀ ਜਾਣਕਾਰੀ ਆ, ਉਹ ਸੋਸ਼ਲ ਮੀਡੀਆ 'ਤੇ ਸਾਂਝੀ ਕਰਦੇ ਹਾਂ। ਔਰ ਇੱਕ ਚੀਜ਼ ਚੱਲ ਰਹੀ ਆ ਵੀ ਬਹੁਤ ਬਹੁਤ ਜ਼ਿਆਦਾ ਫੋਲੋਅਰਸ ਨੇ ਜਿਹੜੇ ਆਪਣੇ, ਆਪਾਂ ਉਹਨਾਂ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ, ਫਰੈਂਡ ਲਿਸਟ ਵੱਡੀ ਕਰਨ ਦੀ ਕੋਸ਼ਿਸ਼ ਕਰਦੇ ਹੈਗੇ। ਇਹਦਾ ਉਹ ਕਾਰਨ ਬਣਦੇ ਜਿਹੜੇ ਉਹ ਫਰੈਂਡ ਲਿਸਟ ਆਪਣੇ 'ਚ ਐਡ ਹੁੰਦੇ ਨੇ, ਫੋਲੋਅਰ ਹੁੰਦੇ ਨੇ, ਉਹ ਆਪਣੀ ਜਿੰਨੀ ਵੀ ਜਾਣਕਾਰੀ ਆ ਉਹ ਦੇਖ ਸਕਦੇ ਨੇ। ਉਹ ਫਿਰ ਆਪਣੀ ਜਾਣਕਾਰੀ ਨੂੰ ਹੀ ਕਾਪੀ ਕਰਕੇ ਆਪਣੇ ਖਿਲਾਫ ਵਰਤਿਆ ਜਾਂਦਾ ਗਾ।
ਤੇ ਕੋਈ ਹੈਲਪਲਾਈਨ ਨੰਬਰ ਜੀ?
ਹਾਂਜੀ, ਇਹਦੇ ਲਈ ਜੇ ਕਿਸੇ ਨਾਲ ਫਾਈਨੈਂਸ਼ੀਅਲ ਫਰੋਡ ਹੁੰਦਾ ਗਾ ਤਾਂ ਉਹਦੇ ਲਈ ਗੌਰਮੈਂਟ ਆਫ ਇੰਡੀਆ ਦੀ ਇੱਕ ਵੈਬਸਾਈਟ ਵੀ ਆ, cyber crime dot G O V dot in, ਅਤੇ ਇਹਨਾਂ ਦਾ ਇੱਕ ਟੋਲ ਫਰੀ ਨੰਬਰ ਵੀ ਹੈਗਾ ਉੱਨੀ ਤੀਹ। ਤੁਸੀਂ ਇਹਨਾਂ ਦੋਨਾਂ ਜ਼ਰੀਏ ਰਾਹੀਂ ਜਿਹੜੀ ਆਪਣੀ ਕੰਪਲੇਂਟ ਆ ਉਹ ਰਜਿਸਟਰਡ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਜੇ ਤੁਹਾਡੀ ਇੱਥੇ ਕੰਪਲੇਂਟ ਰਜਿਸਟਰਡ ਨਹੀਂ ਵੀ ਹੋ ਪਾਉਂਦੀ ਕਿਸੇ ਟੈਕਨੀਕਲ ਕਾਰਨ, ਤਾਂ ਸਾਡੇ ਲੋਕਲ ਇੱਥੇ ਪੁਲਿਸ ਸਟੇਸ਼ਨ Cyber Crime ਦੇ ਵਿੱਚ ਆ ਕੇ ਜਾਂ ਸਾਡੇ ਪੁਲਿਸ ਸਟੇਸ਼ਨ ਦਾ ਇੱਕ ਨੰਬਰ ਹੈ ਪਝੱਤਰ ਦੋ ਸੌ ਸੱਤਰ ਬਿਆਲੀ ਹਜ਼ਾਰ, ਉਹਦੇ ਰਾਹੀਂ ਟਾਈ ਅਪ ਕਰਕੇ ਵੀ ਤੁਸੀਂ ਆਪਣੀ ਜਿਹੜੀ ਕੰਪਲੇਂਟ ਆ ਉਹ ਰਜਿਸਟਰਡ ਕਰਵਾ ਸਕਦੇ ਹੋ। ਇੱਕ ਨਾ ਗੌਰਮੈਂਟ ਆਫ ਇੰਡੀਆ the website ਆ ਸੰਚਾਰ ਸਾਥੀ, ਤੁਸੀਂ ਉਹਦੇ ਉੱਪਰ ਜਾ ਕੇ ਆਪਣਾ ਜਿਹੜਾ ਤੁਹਾਡੇ ਕੋਲ ਹੁਣ ਕਰੰਟਲੀ ਨੰਬਰ ਚੱਲ ਰਿਹਾ ਹੈਗਾ ਉਹ ਨੰਬਰ ਸਬਮਿਟ ਕਰਕੇ ਤੁਹਾਨੂੰ ਓ ਟੀ ਪੀ ਆਏਗਾ, ਓ ਟੀ ਪੀ ਸਬਮਿਟ ਕਰ ਦੇਣਾ, ਤੁਹਾਡੇ ਕੋਲੇ ਉਹ ਲਿਸਟ ਪੂਰੀ ਸ਼ੋਅ ਹੋ ਜਾਏਗੀ। ਤੁਹਾਡੇ ਉਸ ਹੁਣ ਕਰੰਟ ਐਡਰੈਸ 'ਤੇ ਜਿਹੜਾ ਤੁਹਾਡੇ ਕੋਲ ਨੰਬਰ ਚੱਲ ਰਿਹਾ ਉਹਦੇ ਨਾਲ ਲਿੰਕਡ ਹੋਰ ਕਿੰਨੇ ਜਿਹੜੇ ਨੰਬਰ ਨੇ, ਮੋਬਾਇਲ ਸਿਮ ਨੰਬਰ ਨੇਗੇ, ਉਹ ਐਕਟੀਵੇਟ ਨੇ ਜਾਂ ਚੱਲ ਰਹੇ ਨੇਗੇ।
ਜੇ ਉਹਨਾਂ ਦੇ ਵਿੱਚੋਂ ਤੁਸੀਂ ਕੋਈ ਨੰਬਰ ਨਹੀਂ ਯੂਜ਼ ਕਰ ਰਹੇ ਜਾਂ ਤੁਹਾਡੀ ਫੈਮਿਲੀ ਜਾਂ ਤੁਹਾਡਾ ਕੋਈ ਦੋਸਤ ਨਹੀਂ ਯੂਜ਼ ਕਰ ਰਿਹਾ, ਤਾਂ ਤੁਸੀਂ ਉੱਥੇ ਰਿਪੋਰਟ ਕਰਕੇ ਉਹਨੂੰ ਸਬਮਿਟ ਕਰ ਸਕਦੇ ਹੋ, ਉਹ ਨੰਬਰ ਨੂੰ ਬੰਦ ਕਰਵਾ ਸਕਦੇ ਹੋਗੇ। ਇਸੇ ਤਰ੍ਹਾਂ ਹੀ ਜਿਹੜੇ ਹੁਣ ਅੱਜ ਕੱਲ੍ਹ ਤੁਹਾਨੂੰ ਕੋਈ ਲਿੰਕ ਆਉਂਦੇ ਨੇਗੇ, ਫੇਕ ਲਿੰਕ ਆਉਂਦੇ ਨੇ, ਜਾਂ WhatsApp ਜਾਂ Telegram ਜਾਂ ਤੁਹਾਡੇ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਹੈਕ ਹੁੰਦੇ ਨੇਗੇ, ਇਹਨਾਂ ਤੋਂ ਬਚਣ ਦੇ ਲਈ ਇੱਕ ਆਪਣੇ ਐਂਡਰੋਇਡ ਫੋਨ ਦੇ ਲਈ ਐਪਲੀਕੇਸ਼ਨ ਆ ਗਈ ਐਂਟੀ ਸਪਾਈ, ਔਰ ਆਈਫੋਨ ਦੇ ਲਈ ਹੈਗੀ ਆ ਮੋਵੀ ਆਰਮਰ। ਤੁਸੀਂ ਉਹ ਐਪਲੀਕੇਸ਼ਨ ਦੇ ਜ਼ਰੀਏ ਇਹ ਚੈੱਕ ਕਰ ਸਕਦੇ ਹੋ ਵੀ ਜਿਹੜਾ ਉਹ ਲਿੰਕ ਤੁਹਾਨੂੰ ਆਇਆ ਹੈਗਾ ਉਹ ਕਿੰਨਾ ਕੁ ਸੇਫ ਆ, ਜਾਂ ਤੁਹਾਡੇ ਫੋਨ ਦੇ ਵਿੱਚ ਕੋਈ ਸਸਪੈਕਟਡ ਐਪਲੀਕੇਸ਼ਨ ਜਾਂ ਕੋਈ ਫਾਈਲ ਕੋਈ ਮੌਜੂਦ ਤਾਂ ਨਹੀਂ ਹੈਗੀ। ਜੇ ਹੈਗੀ ਆ ਤਾਂ ਤੁਸੀਂ ਉਹਦੇ ਜ਼ਰੀਏ ਉਹਨੂੰ ਰਿਮੂਵ ਕਰ ਸਕਦੇ ਹੋ, ਤਾਂ ਇਹ ਚੀਜ਼ ਤੋਂ ਤੁਸੀਂ ਬਚ ਸਕਦੇ ਹੋਗੇ। ਇੱਕ ਜਿਹੜਾ ਸੋਸ਼ਲ ਮੀਡੀਆ ਹੈਗਾ, ਜਿਹੜੇ ਜਿੰਨੇ ਪਲੇਟਫਾਰਮ ਨੇਗੇ, ਫੇਸਬੁੱਕ ਹੋ ਗਈ, ਇੰਸਟਾਗ੍ਰਾਮ ਹੋ ਗਿਆ, ਟੈਲੀਗ੍ਰਾਮ ਹੋ ਗਿਆ, ਆਪਣੇ ਟਵਿੱਟਰ ਹੋ ਗਿਆ ਔਰ WhatsApp ਦੇ ਜ਼ਰੀਏ ਵੀ ਹੋ ਗਿਆ, ਇਹਨਾਂ 'ਤੇ ਜਿਹੜੀ ਆਪਣੀ ਪ੍ਰਾਈਵੇਸੀ ਆ, ਟੂ ਸਟੈਪ ਵੈਰੀਫਿਕੇਸ਼ਨ ਐਕਟੀਵੇਟ ਹੁੰਦੀ ਹੈ ਇਹਨਾਂ 'ਤੇ। ਸੋਸ਼ਲ ਮੀਡੀਆ ਫੇਸਬੁੱਕ 'ਤੇ ਪ੍ਰੋਫਾਈਲ ਲੌਕ ਦੀ ਆਪਸ਼ਨ ਆਉਂਦੀ ਹੈਗੀ, ਉਹ ਤੁਸੀਂ ਜ਼ਰੂਰ ਲਗਾ ਕੇ ਰੱਖੋ। ਇਹਦੇ ਨਾਲ ਕੀ ਆ, ਜੇ ਤੁਹਾਡੀ ਟੂ ਸਟੈਪ ਵੈਰੀਫਿਕੇਸ਼ਨ WhatsApp 'ਤੇ ਜਾਂ Telegram 'ਤੇ ਐਕਟੀਵੇਟ ਆ, ਜੇ ਤੁਹਾਡਾ Telegram ਜਾਂ WhatsApp ਕੋਈ ਹੈਕ ਕਰਨ ਦੀ ਕੋਸ਼ਿਸ਼ ਕਰਦਾ ਗਾ ਤਾਂ ਉਹ ਨਹੀਂ ਹੋ ਪਾਉਂਦਾ ਜੇ ਤੁਹਾਡੀ ਉਹ ਐਕਟੀਵੇਟ ਆ। ਜੇ ਨਹੀਂ ਐਕਟੀਵੇਟ ਹੈਗੀ ਤਾਂ ਜ਼ਿਆਦਾ ਚਾਂਸ ਹੁੰਦੇ ਆ ਤੁਹਾਡਾ WhatsApp ਕਿਸੇ ਟਾਈਮ ਕਿਸੇ ਲਿੰਕ 'ਤੇ ਕਲਿੱਕ ਕਰਨ ਦੇ ਜ਼ਰੀਏ ਹੈਕ ਹੋ ਸਕਦਾ।
ਪਬਲਿਕ ਨੂੰ ਕੀ ਮੈਸੇਜ ਦੇਣਾ ਜੇ ਕੋਲ ਵਗੈਰਾ ਪੁਲਿਸ ਮੁਲਾਜ਼ਮ ਦੀ ਬਣ ਕੇ WhatsApp ਆਉਂਦੀ ਹੈ, ਮੈਸੇਜ ਕੀ ਦੇਣਾ ਇਹਨਾਂ ਪਬਲਿਕ ਨੂੰ ਇਹਦੇ ਬਾਰੇ?
ਹਾਂਜੀ, ਪਬਲਿਕ ਨੂੰ ਮੈਸੇਜ ਅਸੀਂ ਇਹ ਦੇਣਾ ਚਾਹੁੰਦਾਂਗੇ ਚਾਹਾਂਗੇ ਵੀ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਜੇ ਤੁਹਾਨੂੰ ਕੋਈ ਇੱਦਾਂ ਦੀ ਕੋਈ ਵੀਡੀਓ ਕਾਲ ਆਉਂਦੀ ਆ ਜਾਂ ਤੁਹਾਨੂੰ ਕੋਈ WhatsApp 'ਤੇ ਪ੍ਰੋਫਾਈਲ ਫੋਟੋ ਪੁਲਿਸ ਦੀ ਜਾਂ ਕਿਸੇ ਪੁਲਿਸ ਸੀਨੀਅਰ ਅਫਸਰ ਦੀ ਜਾਂ ਆਰਮੀ ਦੀ ਲਗਾ ਕੇ ਕੋਈ ਕਾਲ ਕਰਦਾ ਜਾਂ ਤੁਹਾਨੂੰ ਮੈਸੇਜ ਕਰਦਾ ਗਾ, ਤਾਂ ਉਸ ਦਾ ਤੁਸੀਂ ਰਿਪਲਾਈ ਵੀਡੀਓ ਕਾਲ ਦੇ ਜ਼ਰੀਏ ਉਹ ਨਹੀਂ ਅਟੈਂਡ ਕਰਨੀ ਜਾਂ ਉਹਦਾ ਕੋਈ ਰਿਪਲਾਈ ਨਹੀਂ ਕਰਨਾ ਜਾਂ ਉਹਨਾਂ ਨੂੰ ਕੋਈ ਪੈਸੇ ਟ੍ਰਾਂਸਫਰ ਨਹੀਂ ਕਰਨੇ। ਜੇ ਤੁਹਾਡੀ ਕੋਈ ਇੱਦਾਂ ਦੀ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲਵਮੈਂਟ ਆਉਂਦੀ ਵੀ ਹੈਗੀ ਤਾਂ ਪੁਲਿਸ ਤੁਹਾਨੂੰ ਸੰਬੰਧਿਤ ਤੁਹਾਡੇ ਥਾਣੇ, ਰਿਹਾਇਸ਼ੀ ਥਾਣੇ ਦੇ ਥਰੂ ਜਾਂ ਤੁਹਾਨੂੰ ਫਿਜ਼ੀਕਲੀ ਇੱਕ ਨੋਟਿਸ ਭੇਜੇਗੀ ਬਕਾਇਦਾ, ਕੋਈ ਈਮੇਲ, ਮਤਲਬ ਉਹ ਜਿਹੜਾ ਨੋਟਿਸ ਤੁਹਾਨੂੰ ਨੋਟ ਕਰਵਾ ਕੇ ਉਹਦੇ ਜ਼ਰੀਏ ਤੁਸੀਂ ਤੁਹਾਡੇ ਨਾਲ ਟਾਈ ਅਪ ਕਰੇਗੀ, ਨਾ ਕਿ ਤੁਹਾਨੂੰ ਵੀਡੀਓ ਕਾਲ ਦੇ ਜ਼ਰੀਏ ਕੋਈ ਡਿਜੀਟਲ ਅਰੈਸਟ ਨਾਮ ਦੇ ਰਿਲੇਟਡ ਇੱਦਾਂ ਤੁਹਾਨੂੰ ਕੋਈ ਨਹੀਂ ਰੱਖ ਸਕਦਾ ਹੈਗਾ। ਇੱਕ ਮੈਂ ਤੁਹਾਡੀ ਇਸ ਮੀਡੀਆ ਦੇ ਜ਼ਰੀਏ ਇੱਕ ਜਾਣਕਾਰੀ ਹੋਰ ਪਬਲਿਕ ਨਾਲ ਸਾਂਝੀ ਕਰਨਾ ਚਾਹੁੰਦਾ। ਜਿਹੜੀ ਅੱਜ ਕੱਲ੍ਹ ਅਸੀਂ ਇੱਕ ਚੀਜ਼ ਦੇਖ ਰਹੇ ਹਾਂਗੇ, ਜਿਹੜੇ ਬੱਚੇ ਨੇਗੇ ਜਾਂ ਸਟੂਡੈਂਟ ਨੇਗੇ, ਉਹ ਇੱਕ ਅਸ਼ਲੀਲ ਜਿਹੜੀਆਂ ਵੀਡੀਓ ਨੇਗੀਆਂ ਅਠਾਰਾਂ ਸਾਲ ਤੋਂ ਛੋਟੇ ਬੱਚਿਆਂ ਦੀਆਂ, ਕਈ ਵਾਰੀ ਉਹ ਜਿਹੜੀਆਂ ਉਹ ਸਰਚ ਕਰਦੇ ਨੇਗੇ। ਇਹ ਵੀਡੀਓ ਨੇ ਜਿਹੜੀਆਂ ਇਹ ਸਰਚ ਕਰਨਾ, ਦੇਖਣਾ ਔਰ ਇਹਨੂੰ ਸ਼ੇਅਰ ਜਾਂ ਅਪਲੋਡ ਕਰਨਾ, ਇਹ ਇੱਕ ਕ੍ਰਾਈਮ ਹੈਗਾ। ਪੂਰੀ ਦੁਨੀਆ ਦੇ ਵਿੱਚ ਇੱਕ ਸੰਸਥਾ ਹੈਗੀ N C M E C, ਉਹ ਜਿਹੜੀ ਪੂਰੀ ਦੁਨੀਆ ਦੇ ਉੱਪਰ ਨਿਗਾਹ ਰੱਖਦੀ ਹੈਗੀ। ਜਿੱਥੇ ਵੀ ਕਿਤੇ ਦੁਨੀਆ ਦੇ ਵਿੱਚ ਇੱਦਾਂ ਦਾ ਕੋਈ ਕੰਟੈਂਟ ਸਰਚ ਹੁੰਦਾ ਜਾਂ ਸ਼ੇਅਰ ਹੁੰਦਾ ਗਾ। ਉਸ ਟਾਈਮ ਉਹ ਇੱਕ ਟਿਪ ਲਾਈਨ ਜਿਹੜੀ ਕੰਪਲੇਂਟ ਆ ਉਹ ਜਨਰੇਟ ਕਰਕੇ ਸੰਬੰਧਿਤ ਕੰਟਰੀ ਨੂੰ ਔਰ ਸੰਬੰਧਿਤ ਸਟੇਟ ਨੂੰ ਅਤੇ ਫਿਰ ਔਰ ਸੰਬੰਧਿਤ ਡਿਸਟ੍ਰਿਕਟ ਦੇ ਰਾਹੀਂ ਪੁਲਿਸ ਸਟੇਸ਼ਨ ਕੋਲ ਆਉਂਦੀ ਹੈਗੀ। ਉਹਦੇ 'ਤੇ ਜਿਹੜੀ ਉਹ ਐਫ ਆਈ ਆਰ ਰਜਿਸਟਰਡ ਹੁੰਦੀ ਹੈਗੀ। ਉਹ ਜਦੋਂ ਐਫ ਆਈ ਆਰ ਰਜਿਸਟਰਡ ਹੋ ਕੇ ਸਾਡੇ ਕੋਲੇ, ਅਸੀਂ ਉਹ ਬੰਦੇ ਦੀ ਅਰੈਸਟ ਪਾਉਂਦੇ ਹੈਗੇ, ਉਸ ਤੋਂ ਬਾਅਦ ਸਾਨੂੰ ਪਤਾ ਲੱਗਦਾ ਗਾ ਕਿ ਉਹ ਜਿਹੜੇ ਬੱਚੇ ਨੇਗੇ ਜਾਂ ਉਹ ਜਿਹੜੇ ਲੋਕ ਨੇਗੇ, ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈਗਾ ਵੀ ਜਿਹੜਾ ਉਹ ਇਹ ਚੀਜ਼ ਸਰਚ ਕਰ ਰਹੇ ਨੇਗੇ ਔਰ ਉਹ ਕੋਈ ਕ੍ਰਾਈਮ ਹੈਗਾ। ਇਸ ਇਹ ਤੁਹਾਡੇ ਮੀਡੀਆ ਦੇ ਜ਼ਰੀਏ ਅਸੀਂ ਇਹ ਜ਼ਰੂਰ ਉਹਨਾਂ ਲੋਕਾਂ ਨੂੰ ਅਵੇਅਰ ਕਰਨਾ ਚਾਹਾਂਗੇ ਕਿ ਇੱਦਾਂ ਦਾ ਜਿਹੜਾ ਕੋਈ ਕੰਟੈਂਟ ਆ ਉਹ ਸਰਚ ਨਾ ਕੀਤਾ ਜਾਵੇ ਔਰ ਸ਼ੇਅਰ ਨਾ ਕੀਤਾ ਜਾਵੇ, ਔਰ ਇਹ ਜ਼ਿਆਦਾਤਰ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਆਪਣੇ ਦੋਸਤ ਮਿੱਤਰ ਨੇ, ਉਹਨਾਂ ਦੇ ਰਿਲੇਟਿਵ ਨੇ, ਪਰਿਵਾਰ ਨਾਲ ਇਹ ਚੀਜ਼ ਜ਼ਰੂਰ ਸਾਂਝੀ ਕੀਤੀ ਜਾਵੇ। ਔਰ ਇੱਕ ਜਿਹੜੇ ਲੋਕ ਨੇਗੇ, ਜਿਹੜੇ ਬੱਚੇ ਨੇਗੇ, ਸਟੂਡੈਂਟ ਨੇ ਜਾਂ ਉਹ ਇੱਕ ਜਾਣੇ ਅਣਜਾਣੇ ਦੇ ਵਿੱਚ ਹਥਿਆਰਾਂ ਨਾਲ ਜਾਂ ਨੰਗੇ ਜਿਹੜੇ ਤਲਵਾਰਾਂ ਨੇ ਨੰਗੀਆਂ ਜਾਂ ਹੁੱਲੜਬਾਜ਼ੀ ਦੀਆਂ ਕਈ ਵੀਡੀਓ ਨੇਗੀਆਂ, ਉਹ ਸੋਸ਼ਲ ਮੀਡੀਆ 'ਤੇ ਅਪਲੋਡ ਕਰਦੇ ਨੇਗੇ। ਉਹ ਵੀ ਇੱਕ ਜਿਹੜੇ ਹਥਿਆਰਾਂ ਨੂੰ ਪ੍ਰਮੋਟ ਕਰਨਾ ਇੱਕ ਕ੍ਰਾਈਮ ਦਾ ਹਿੱਸਾ ਨੇਗੇ। ਮੈਂ ਤੁਹਾਡੇ ਇਸ ਮੀਡੀਆ ਦੇ ਜ਼ਰੀਏ ਦੱਸਣਾ ਚਾਹੂੰਗਾ ਕਿ ਉਹ ਲੋਕ ਨੇ ਜਿਹੜੇ ਜਾਂ ਉਹ ਬੱਚੇ ਨੇਗੇ, ਉਹ ਜਾਣੇ ਅਣਜਾਣੇ ਦੇ ਵਿੱਚ ਇਹ ਚੀਜ਼ਾਂ ਨੂੰ ਨਾ ਕਰਨ, ਉਹ ਕਿਤੇ ਨਾ ਕਿਤੇ ਇਹ ਕ੍ਰਾਈਮ ਦੇ ਭਾਗੀਦਾਰ ਬਣ ਰਹੇ ਨੇ। ਤਾਂ ਉਹਨਾਂ ਦੇ ਉੱਪਰ ਅਸੀਂ ਕੰਟੀਨਿਊਲੀ ਕੰਟੀਨਿਊਸਲੀ ਨਿਗਾਹ ਰੱਖ ਰਹੇ ਹੈਗੇ ਵੀ ਉਹ ਇੱਦਾਂ ਦੀ ਕੋਈ ਜੇ ਕੋਈ ਵੀਡੀਓ ਅਪਲੋਡ ਹੁੰਦੀ ਆ ਜਾਂ ਕੋਈ ਹਥਿਆਰਾਂ ਨੂੰ ਪ੍ਰਮੋਟ ਕਰਦਾ ਗਾ, ਤਾਂ ਉਹਨਾਂ 'ਤੇ ਜਿਹੜੀ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਇਹ ਸਨ ਜਗਤਾਰ ਸਿੰਘ, ਸੀਨੀਅਰ ਕੋਂਸਟੇਬਲ, ਜਿਨ੍ਹਾਂ ਨੇ ਸਾਈਬਰ ਸੈੱਲ ਬਾਰੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.